47 ਦੇ ਉਜਾੜੇ ਵੇਲੇ ਬੜੇ ਕਿਰਤੀਆਂ ਵਾਂਗੂ ਇਹ ਵੀ ਲਾਹੌਰੋਂ ਉੱਜੜ ਕੇ ਤੁਰੇ ਸੀ। ਤੁਰਨ ਵਾਲਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਕਦੇ ਫਿਰ ਦੁਬਾਰਾ ਠਾਠਾਂ ਬਣਨਗੀਆਂ। ਜੋ ਮੱਝਾਂ ਗੱਡਿਆਂ ਨਾਲ ਬੰਨ੍ਹ ਲਈਆਂ, ਕਦੇ ਪੁੱਤ ਪੋਤਰੇ ਉਹਨਾਂ ਨਸਲਾਂ ਨੂੰ ਹੀ ਸਾਂਭ ਕੇ ਫਿਰ ਖੜ੍ਹਾ ਕਰ ਦੇਣਗੇ, ਇਹ ਨਹੀਂ ਅਹਿਸਾਸ ਸੀ। ਜਦੋਂ ਪਿੰਡ ਬਲਾਂ ਵਾਲੀ ਦੇ ਵਿੱਚ ਆ ਕੇ ਬੈਠਾ ਬਾਈ ਹੁਣਾਂ ਦਾ ਪਰਿਵਾਰ ਤੇ ਉਹੀ pakistan ਤੋਂ ਲਿਆਂਦਾ ਹੋਇਆ ਰਵਾ ਪੀੜ੍ਹੀ ਦਰ ਪੀੜ੍ਹੀ ਸਾਂਭੀ ਰੱਖਿਆ। ਅੱਜ ਨੀਲੀ ਰਾਵੀ ਦੇ ਬਾਈ ਹੁਣਾਂ ਕੋਲ 4-5 ਜਾਨਵਰ ਆ, ਪਰ ਉਹੀ ਖਾਨਦਾਨੀ ਜਾਨਵਰ ਆ ਜਿਹੜੇ pakistan ਵੇਲੇ ਉਜਾੜੇ ਵੇਲੇ ਨਾਲ ਆਏ ਸੀ। ਸੱਜਣੋ, ਆਜੋ ਬਾਈ ਹੁਣਾਂ ਦੇ ਨਾਲ ਗੱਲਬਾਤ ਕਰਦੇ ਹਾਂ, ਨਾਲੇ ਦੱਸਦੇ ਹਾਂ ਕਿ ਬਾਈ ਹੁਣਾਂ ਦਾ ਕਿਹੜਾ ਪਿੰਡ ਸੀ pakistan ਦੇ ਵਿੱਚ।
ਬਈ ਮੱਲੋ, ਤੁਹਾਨੂੰ ਨਾ ਸਵਾਦ ਆ ਜਾਣਾ। ਮੈਂ ਨਾ ਪਿੰਡ ਬਾਣ ਵਾਲਾ ਪਿੰਡ ਦੇ ਵਿੱਚ ਆਇਆ, ਲੰਬੀ ਦੇ ਬਿਲਕੁਲ ਕੋਲੇ ਪਿੰਡ ਪੈ ਜਾਂਦਾ ਇਹ, ਬਾਦਲ ਸਾਹਿਬ ਦੇ ਏਰੀਏ ਦਾ ਪਿੰਡ ਆ ਇਹ। ਇਸ ਪਿੰਡ ਦੇ ਵਿੱਚ ਨਾ ਬੰਦਾ ਸ਼ੌਕੀਨ ਆ ਬਾਈ ਭੋਲਾ, ਦਵਿੰਦਰ ਸਿੰਘ ਭੋਲਾ ਬਾਈ ਮੇਰੇ ਨਾਲ ਖੜੇ ਆ। ਮਾਲਕ ਦੀ ਕਿਰਪਾ ਨਾਲ ਖੇਤਾਂ ਦੇ ਵਿੱਚ ਘਰ ਪਾਇਆ। ਤੇ ਮੈਂ ਨਾ ਇੱਕ ਚੀਜ਼ ਦੇਖੀ ਆ, ਬੜਾ ਟ੍ਰੈਂਡ ਚੱਲਿਆ ਵਾ ਅੱਜ ਕੱਲ੍ਹ ਮੋਹਰਾਂ ਦੇ ਵਿੱਚ, ਲੋਕ ਬੜਾ ਇਨਵੈਸਟ ਕਰ ਰਹੇ ਆ, ਬਹੁਤ ਮਿਹਨਤ ਕਰ ਰਹੇ ਆ ਮੋਹਰਾ ਤੇ। ਚੰਗੀ ਗੱਲ ਵੀ ਆ, ਦੁੱਧ ਵੀ ਬੜਾ ਦਿੱਤਾ ਮੋਹਰਾ ਨੇ, ਪਰ ਕਿਤੇ ਨਾ ਕਿਤੇ ਨਾ ਜਿਹੜੀ ਬੜੀ ਸੁਨੱਖੀ ਨਸਲ ਆ ਸਾਡੀ ਨੀਲੀ ਰਾਵੀ, ਉਹਨੂੰ ਕਿਤੇ ਨਾ ਕਿਤੇ ਅਸੀਂ ਪਿੱਛੇ ਕਰ ਰਹੇ ਹਾਂ, ਅਸੀਂ ਕਿਰਤ ਨਹੀਂ ਕਰ ਰਹੇ, ਉਹ ਤੇ ਮਿਹਨਤ ਨਹੀਂ ਕਰ ਰਹੇ। ਪਰ ਬਾਈ ਦਵਿੰਦਰ ਭੋਲੇ ਨੂੰ ਮੇਰਾ ਸਜਦਾ, ਮੇਰਾ ਸਲਾਮ ਆ, ਇਹ ਨੀਲੀ ਰਾਵੀ ਤੇ ਕੰਮ ਕਰ ਰਹੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਾਈ, ਨੀਲੀ ਰਾਵੀ ਤੇ ਕੰਮ ਕਰਨ ਦਾ ਖਾਸ ਕਾਰਨ ਕੀ ਹੈ? ਪਹਿਲੀ ਗੱਲ ਮੈਨੂੰ ਇਹ ਦੱਸੋ ਵੀ ਨੀਲੀ ਰਾਵੀ ਤੁਹਾਡੇ ਘਰੇ 1, 2, 3, 4, ਮੇਰੇ ਹਿਸਾਬ ਨਾਲ 4 ਜਾਨਵਰ ਨੀਲੀ ਦੇ ਖੜੇ ਆ, ਦੋ ਮੋਹਰਾ ਦੇ ਆ।
ਹਾਂਜੀ ਹਾਂ, ਨੀਲੀ ਨੀਲੀ ਦੇ। ਹਾਂਜੀ ਹਾਂ, ਦੋ ਮੋਹਰਾਂ ਦੇ।
ਇਹ ਕਾਰਨ ਕੀ ਆ, ਨੀਲੀ ਰਾਵੀ ਕਿਉਂ ਕਰ ਰਹੇ ਆ ਤੁਸੀਂ ਨੀਲੀ ਰਾਵੀ ਤੇ ਕੰਮ?
ਬਾਅਦ ਜੀ ਸਾਡੇ ਅਸੀਂ ਪਿੱਛੋਂ pakistan ਚੋਂ ਹੀ, pakistan ਲਾਹੌਰੀਏ ਤੇ ਬਸ
ਓ ਹੋ ਹੋ, ਲਾਹੌਰ ਗਏ ਆ। ਹਾਂ, ਹੋ ਪਿੱਛੇ ਨੂੰ ਪ੍ਰੀਤ ਦਿਖਾਈਏ ਲਾਹੌਰੀਆਂ ਦਾ ਪਾੜਾ। ਹਾਂ ਹਾਂ
ਹਾਂ, ਬਸ ਬਜ਼ੁਰਗਾਂ ਦਾ ਹੀ ਕੰਮ ਹੈ ਜੀ, ਤੇ ਪਿੱਛੋਂ ਸ਼ੌਂਕ ਸੀ ਬਜ਼ੁਰਗਾਂ ਨੂੰ ਘੋੜੀਆਂ ਦਾ, ਮੱਝਾਂ ਦਾ।
ਜੀ,
ਇਹ ਸਾਡੇ ਕੋਲ ਉੱਥੋਂ ਦੀ ਨਸਲ ਹੀ ਹੈ ਜੀ, pakistan ਦੀ।
ਅੱਛਾ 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 ਅੱਛਾ।
ਹਾਂ,
ਉਹ ਮੁੱਢੋਂ ਤੁਹਾਡੇ ਘਰੇ ਹੀ ਤੁਰਿਆ ਹੀ ਆਉਂਦਾ ਇਹ?
ਉਹ ਉੱਥੋਂ ਹੀ ਤੁਰਿਆ ਆਉਂਦਾ ਜੀ, ਬਸ ਮੁੱਢ ਤੋਂ ਲੈ ਕੇ pakistan.
ਜਦੋਂ ਬਾਪੂ ਹੁਣੀ ਗੱਡਿਆਂ ਨਾਲ ਬੰਨ੍ਹ ਕੇ ਮੱਝਾਂ ਲੈ ਕੇ ਆਏ, ਜਿਹੜੀਆਂ ਉਹ ਗੱਡਿਆਂ ਨਾਲ ਬੰਨ੍ਹ ਕੇ ਆਈਆਂ, ਉਹ ਮੱਝਾਂ ਹੀ ਆ ਹਜੇ ਵੀ।
ਹਾਂ, ਬਸ ਉਹੀ ਮੱਝਾਂ ਜੀ ਇਹ। ਹਾਂ, ਬਸ ਉਹੀ ਖਾਨਦਾਨ ਤੁਰਿਆ ਆਉਂਦਾ ਜੀ ਗਾਂ ਸਾਡੇ ਕੋਲੇ।
ਬੱਲੇ ਬੱਲੇ। ਬਾਈ ਉੱਥੇ ਕਿਹੜਾ ਪਿੰਡ ਸੀਗਾ ਆਪਣਾ?
ਉੱਥੇ ਸੀ ਸਾਡਾ ਜੀ ਤਹਿਸੀਲ ਚੂਨੀਆਂ, ਜ਼ਿਲ੍ਹਾ ਲਾਹੌਰ, ਤੇ ਕਾਵਾਂ ਪਿੰਡ ਸੀ ਸਾਡਾ ਜੀ।
ਨਾ ਪੁੱਤ ਜੀ, ਜੀ। ਕਾਵਾਂ?
ਕਾਵਾਂ, ਕਾਵਾਂ ਜੀ।
ਕਾਵਾਂ ਪਿੰਡ ਸੀਗਾ ਤੁਹਾਡਾ ਉੱਥੋਂ ਤੇ।
ਸਰਦਾਰ ਮੇਜਾ ਸਿੰਘ ਜੀ ਕਾਵਾਂ, ਡਿਸਟ੍ਰਿਕਟ ਬੋਰਡ ਲਾਹੌਰ ਦੇ ਮੈਂਬਰ ਸੀ, ਗੁਰਦੁਆਰਾ ਭਾਈ ਫੇਰੂ ਦੇ ਪ੍ਰਧਾਨ ਸੀ।
ਜੀ ਜੀ।
ਉਹ ਸਾਡੇ ਪੜਦਾਦਾ ਜੀ ਸੀ, ਦਾਦਾ ਜੀ ਸਾਡੇ।
ਤੇ ਉਹਨਾਂ ਨੂੰ ਸ਼ੌਕ ਸੀਗਾ, ਫਿਰ ਸਾਡੇ ਬਜ਼ੁਰਗਾਂ ਨੂੰ, ਤੇ ਬਸ ਉਵੇਂ ਤੁਰਿਆ ਜੀ ਕੰਮ, ਉਹ ਤੁਰਿਆ ਉਹਦੇ ਨਾਲ ਤੇ।
ਹੂੰ। ਤੇ ਆ ਕੱਟਾ ਵੀ ਇਸੇ ਨਸਲ ਚੋਂ ਹੀ ਹੋ ਗਿਆ ਆ ਤੁਹਾਡੇ ਘਰ ਦੀ ਚੋਂ ਹੀ?
ਇਹ ਇਸੇ ਨਸਲ ਚੋਂ ਤੇ ਹੈ ਉਹਦਾ ਦੂਜੇ ਦਾ ਜੀ, ਉਹ ਲਾਹੌਰੀ ਦਾ, ਲਾਹੌਰੀ bull ਦਾ ਹੀ ਹੈ।
ਅੱਛਾ ਅੱਛਾ, ਲਾਹੌਰੀ bull ਦਾ ਕੁਦਰਤੀ।
ਹਾਂ, ਟੀਕਾ ਉਹਦਾ ਭਰਾਇਆ ਸੀ ਉਹਨੂੰ।
ਅੱਛਾ, ਲਾਹੌਰੀ bull ਦਾ। ਕਿ ਇਹਦੀ ਮਾਂ ਹੁਣ ਕਿੰਨਾ ਦੁੱਧ ਦਿੰਦੀ ਹੈ?
ਹਾਂ ਜੀ। ਇਹਦੀ ਮਾਂ ਤਾਂ ਜੀ 19 ਪਲੱਸ ਸੀ।
ਅੱਛਾ, 19 ਪਲੱਸ ਦੁੱਧ ਦਿੰਦੀ ਹੈ।
ਮੈਂ ਕਿਤੇ ਮੇਲੇ ਮੂਲੇ 'ਚ ਅਸੀਂ ਕਿਤੇ ਨਹੀਂ ਲਗਾਏ ਕਦੇ, ਤੇ ਘਰੇ ਹੀ ਦੇਖ ਰੱਖਦੇ ਆ ਪਸ਼ੂ, ਨਾ ਕਿਤੇ ਕੋਈ ਲਿਜਾ ਕੇ ਦਿਖਾਇਆ ਕਿਸੇ ਨੂੰ, ਨਾ ਕਿਤੇ ਵੇਚਿਆ ਕੋਈ।
ਹੂੰ ਹੂੰ। ਤੇ ਆਹ ਕਿਵੇਂ ਰੀਝ ਉੱਠੀ ਵੀ ਲੋਪੋ ਵਾਲੇ ਨੂੰ ਸੱਦ ਗਏ?
ਬਸ ਮੈਂ ਕਿਹਾ ਚੱਲ ਦੇਖ ਲੈਂਦੇ ਆਪਾਂ ਵੀ ਸ਼ੌਂਕ।
ਆਪਾਂ ਵੀ ਯੁਰਕਾ ਦੇਖ ਕੇ ਆ ਲਾਹੌਰੀਆਂ ਦੇ ਪਸ਼ੂ ਦਿਖਾਈਏ।
ਹਾਂ ਲਓ ਜੀ, ਹਾਂ
ਇੱਕ ਤਾਂ ਬਾਈ ਹੁਣੀ ਲਾਹੌਰ ਗਏ ਆ ਤੇ ਇੱਕ ਲਾਹੌਰ ਗਏ bull ਦਾ ਹੀ ਬੱਚਾ ਹੈ, ਲਾਹੌਰ ਗਏ bull ਦਾ।
ਹਾਂ, ਲਾਹੌਰੀ ਦੇ ਬੱਚੇ
ਤੇ ਇਹ ਹੁਣ ਬਾਈ ਆਪਾਂ ਫਿਰ ਇਹਦਾ ਗਾਂਹ ਕਰਾਂਗੇ ਸੀਮਨ ਤਿਆਰ ਕਿ ਇਹ ਦੇਣਾ ਹੈ, ਕੀ ਕਰਨਾ ਇਹਦਾ?
ਉਹ ਵੀ ਦੇਖ ਲਾਂਗੇ ਜਿਵੇਂ ਲੋਟ ਲੱਗਿਆ ਜਾਏ। ਅਜੇ ਤਾਂ ਸ਼ੌਕ ਸੀ, ਮੈਂ ਕਿਹਾ ਚੱਲ ਦਿਖਾਈਏ, ਪਤਾ ਲੱਗੇ ਕਿਸੇ ਨੂੰ ਵੀ ਕੋਈ ਹੈ ਇੱਥੇ, ਅਤੇ ਦੇ ਵੀ ਦੇਵਾਂਗੇ, ਕੋਈ ਹੋਰ ਸੇਲ ਵੀ ਕਰ ਦਿਆਂਗੇ।
ਹੂੰ। ਹਾਂ, ਵੀ ਜੇ ਮੰਨ ਕੇ ਚੱਲੋ, ਕਿਉਂਕਿ ਹੁਣ ਆਪਾਂ ਆਪਦੇ ਘਰੇ ਵਰਤ ਨਹੀਂ ਸਕਦੇ ਇਹਨੂੰ, ਇਹ ਆਪਣੀ ਤਾਂ ਘਰ ਦੀ ਨਸਲ ਚੋਂ ਆ ਗਿਆ।
ਹਾਂ ਹਾਂ, ਨਹੀਂ ਘਰੇ ਤਾਂ ਨਹੀਂ ਹੈ, ਘਰ ਦੀ ਨਸਲ ਚੋਂ ਆ ਗਿਆ।
ਹਾਂ, ਤੇ ਇਹ ਫਿਰ ਆਪਾਂ ਬਦਲ ਦਿਆਂਗੇ ਹਨਾ।
ਉਹ ਬਦਲ ਦਿਆਂਗੇ, ਬਦਲ ਦਿਆਂਗੇ, ਬਦਲ ਦਿਆਂਗੇ।
ਤੇ ਮੱਝਾਂ ਤੁਹਾਡੇ ਕੋਲ ਆ ਦੋ ਆ, ਇੱਕ ਉਹ ਕੱਟੀ ਆ।
ਨਹੀਂ ਉਹ ਨਹੀਂ, ਦੋ ਹੀ ਅਸਲ 'ਚ ਤਾਂ, ਉਹ ਤਾਂ ਨਹੀਂ ਐਡੀ ਪੂਰੀ ਪਿਓਰ ਨਹੀਂ ਕੱਟੀ, ਇਹ ਹੀ ਆ ਦੋਨੋਂ ਮੱਝਾਂ ਹੀ।
ਹੂੰ। ਦੋਨੇ ਮੱਝਾਂ ਇਹ ਉਹਦੇ ਚੋਂ ਆ।
ਹਾਂਜੀ ਹਾਂ, ਹਾਂਜੀ ਹਾਂ, ਇਹ ਉਹ ਪਰਲੀ ਮੱਝ ਦਾ ਜੀ, ਉਹ ਦੂਸਰੀ ਦਾ, ਉਹਦਾ ਦੁੱਧ ਸੀ।
ਇਹ ਹੁਣ ਅੱਛਾ ਉਹਦਾ ਹੈ।
ਇਹ ਇਸ ਵਾਰੀ ਸੂਈ ਸੀ ਤੇ ਇਹ ਕੱਟੀ ਬਿਲਕੁਲ ਸੇਮ ਹੀ ਸੀ ਮੱਝ ਦੀ ਤਰ੍ਹਾਂ ਬਿਲਕੁਲ।
ਹੂੰ ਹੂੰ ਹੂੰ।
ਤੇ ਰਾਤ ਨੂੰ ਸੂਪੀ ਮੱਝ, ਤੇ ਉਹ ਪਤਾ ਨਹੀਂ ਲੱਗਿਆ ਸਾਨੂੰ, ਤੇ ਉਹਦਾ ਨਾੜੂਆ ਜਾਂ ਲੀਕ ਹੋ ਗਿਆ ਬਲੱਡ, ਤੇ ਉਹ ਕੱਟੀ ਵਿਚਾਰੀ ਰਹੀ ਨਹੀਂ, ਤੇ ਉਹ ਮੱਝ ਵੀ ਫਿਰ ਇਹ ਖਰਾਬ ਹੀ ਹੋ ਗਈ।
ਓਏ ਹੋਏ ਹੋਏ।
ਮੈਂ 3-4 ਦਿਨ ਇਹ ਨਾ ਮੱਝ ਮਿਲੀ ਨਹੀਂ, ਤੇ ਇਹਨੂੰ ਕੋਈ ਚੋ ਮਿਲੀ ਨਾ ਕਰਕੇ ਮੈਂ ਟੀਕਾ ਟੂਕਾ ਵੀ ਨਹੀਂ ਲਾਇਆ, ਤੇ ਉਹ 3-4 ਦਿਨ ਨਾ ਚੋਣ ਕਰਕੇ ਤੇ ਦੁੱਧ ਦਾ ਫਿਰ ਉਤਰੀ ਨਹੀਂ ਮੱਝ ਇਹ।
ਹੂੰ। ਉੱਤਰ ਗਈ ਨਹੀਂ, ਉਦੋਂ ਬਾਅਦ ਉਹ ਸੂਆ ਖਰਾਬ ਹੀ ਹੋ ਗਿਆ, ਸੂਆ ਹੀ ਖਰਾਬ ਹੋ ਗਿਆ।
ਹਾਂ, ਸੂਆ ਖਰਾਬ ਹੀ ਹੋ ਗਿਆ ਐਤਕੀ ਦਾ ਜੀ। ਹਾਂ, ਇਸ ਤਰ੍ਹਾਂ ਹੈ ਜੀ।
ਹਾਂ, ਤੇ ਠੀਕ ਆ, ਬਾਹਲਾ ਵੱਡਾ ਨਹੀਂ ਧਾਮਾਂ ਜਾਮਾਂ ਪਸ਼ੂਆਂ ਵਾਲਾ ਕੀਤਾ, ਬਸ ਆਹੀ ਪੰਜ ਸੱਤ ਹੀ ਰੱਖੇ ਆ
ਹਾਂ, ਬਾਈ ਪੰਜ ਸੱਤ ਹੀ, ਹਾਂ ਉਹ ਦੇ ਦਿੰਦੇ। ਪਿਛਲੇ ਸਾਲ 2 ਝੋਟੀਆਂ ਸੇਲ ਕੀਤੀਆਂ ਇਹਦੀਆਂ, ਤੇ ਉਹ ਵੀ ਇਸ ਨਸਲ 'ਚ ਸੀ।
ਜੀ।
ਤੇ
ਬਾਈ ਹੋਣੀ ਨਾ ਬਾਹਲਾ ਉਹ ਇਲਤ ਸ਼ਰਾਰਤ ਨਹੀਂ ਕਰਨ ਵਾਲੇ, ਨਹੀਂ ਤਾਂ ਇਹਦਾ ਕਿਤੇ ਹੁਣ ਕਿਤੇ ਇਹਦੇ ਤੇ ਮਸ਼ੀਨ ਮਸ਼ੂਨ ਫਿਰੀ ਹੁੰਦੀ ਨਾ।
ਨਹੀਂ ਨਹੀਂ, ਤਾਂ ਉਵੇਂ ਹੀ ਆ ਜਿਵੇਂ ਹੈ ਵਾ, ਅੱਜ ਤੁਹਾਡੇ ਆਉਣ ਕਰਕੇ ਨਵਾਇਆ ਨੂੰ ਹੋਇਆ, ਤੇ ਬਸ ਪਹਿਲਾਂ ਤਾਂ ਉਵੇਂ ਹੀ ਲਿਬੜਿਆ ਲਿਬੜਿਆ ਹੈ।
ਹੈਂ। ਹਾਂ
ਹਾਂ ਹਾਂ ਹਾਂ, ਸਿੰਘ ਸੁੰਗ ਕੁਛ ਨਹੀਂ, ਸਭ ਉਵੇਂ ਹੀ ਹੈ ਨਾਲ ਲਈ।
ਹਾਂ। ਹੂੰ, ਵੀ ਨਹੀਂ ਤੇ ਪਰ ਫਿਰ ਵੀ ਜਿਹੜਾ ਪਰਖਣ ਵਾਲਾ ਉਹਨੂੰ ਸਮਝ ਆ ਜਾਊਗੀ ਵੀ ਪੂਛ ਪਾਛ ਕਿਵੇਂ ਆ।
ਹਾਂ, ਪਰਖਣ ਵਾਲੀ ਤਾਂ ਤੁਹਾਨੂੰ ਮੈਂ ਦੱਸ ਦੇਣਾ ਜੀ, 2019 ਚ ਸਾਡੇ ਫਾਦਰ ਸਾਹਿਬ ਦੀ ਡੈਥ ਹੋਈ ਸੀ, ਤੇ ਉਦੋਂ ਬਾਦਲ ਸਾਹਿਬ ਬੈਠਣ ਆਏ ਸੀ ਆਪਣੇ ਇੱਥੇ, ਤੇ ਉਹ ਬਾਦਲ ਸਾਹਿਬ ਆਉਣ ਸਾਰੇ ਇੱਥੇ ਤੇ ਮਈਆਂ ਕੋਲੇ ਖੜ੍ਹ ਗਏ ਆਪਣੇ ਕੋਲੇ, ਐਂ ਖੜੀਆਂ, ਤੇ ਦੇਖ ਕੇ ਇਹ ਕਾਕਾ ਕਿੱਥੋਂ ਲਈਆਂ ਈ ਮਈਆਂ?
ਹਾਂ ਜੀ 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 ਜੀ
ਤੇ ਮੈਂ ਕਿਹਾ ਜੀ ਸਾਡੀ ਤਾਂ ਪਿੱਛੋਂ ਨਸਲ pakistan 'ਚ ਤੁਰੀ ਆਉਂਦੀ ਹੈ, ਉਹੀ ਨਸਲ ਹੈ।
ਜੀ ਜੀ।
ਤੇ ਮਤਲਬ ਜਿਹਨੂੰ ਸ਼ੌਕ ਹੈ, ਜਿਹਨੂੰ ਪਰਖ ਹੈ, ਤੇ ਨਹੀਂ ਤਾਂ ਕਈ ਆਏ ਤੇ ਕਈ ਗਏ, ਕਿਸੇ ਨੇ ਪੁੱਛਿਆ ਨਹੀਂ, ਖੋਲੇ ਖੜੇ ਆ ਖੜੇ ਆ। ਹਾਂ, ਤੇ ਬਾਦਲ ਸਾਹਿਬ ਸਪੈਸ਼ਲ ਵੇਖ ਆਉਂਦੇ ਕਿ ਕਾਕਾ ਮੈਂ ਨਾਲ ਦੀ ਨਸਲ pakistan ਲਿਆ।
ਹੂੰ। ਆ ਪ੍ਰੀਤ ਬਾਹਰ ਆ ਜਾ ਓਏ, ਬਾਹਰ ਆ, ਬਾਹਰ ਆ, ਬਾਹਰ ਆ।
ਮੈਂ ਜਿਹਨੂੰ
ਇੱਥੇ ਆਪਾਂ ਨੂੰ ਨਾ ਥੋੜਾ ਜਿਹਾ ਪਰੇਸ਼ਾਨ ਕਰਨਗੇ। ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਆ ਪੁੱਤ, ਖੁਰਨੀ ਤੋਂ ਉਧਰਲੇ ਪਾਸੇ ਆ ਜਾ। ਨਹੀਂ ਤੁਹਾਨੂੰ ਮੈਂ ਦੱਸਦਾ ਗੱਲ, ਮੈਂ ਨਾ ਕੇਰਾਂ ਰੌਕੇ ਮੱਝਾਂ ਫਲਮਾ ਕੇ ਆਇਆ ਬਾਈ ਭੋਲੇ ਬਾਈ,
ਹਾਂ ਹਾਂਜੀ ਹਾਂਜੀ
ਰੌਕੇ ਮੱਝਾਂ ਫਲਮਾ ਕੇ ਆਇਆ ਤੇ ਮੈਨੂੰ ਬਸ ਮੈਂ ਵੀਡੀਓ ਪਾਈ, ਮਤਲਬ ਬਾਹਲਾ ਨਹੀਂ, ਵੀਡੀਓ ਮਤਲਬ ਪਾ ਕੇ ਤੇ 3 ਘੰਟੇ ਬਾਅਦ ਮੈਨੂੰ ਬਾਈ ਰੌਕਿਆਂ ਵਾਲੇ ਦਾ ਫੋਨ ਆਇਆ ਤੇ ਮੈਨੂੰ ਕਹਿੰਦਾ ਵੀ ਬਾਈ ਯਾਰ ਮੈਨੂੰ ਵੱਡੇ ਬਾਦਲ ਸਾਹਿਬ ਦਾ ਫੋਨ ਆ ਗਿਆ ਵੀ ਯਾਰ ਦੋ ਮੱਝਾਂ ਉਹਨਾਂ ਨੂੰ ਸਾਡੀਆਂ ਪਸੰਦ ਆ ਗਈਆਂ।
ਹਾਂ ਹਾਂ ਅੱਛਾ ਅੱਛਾ
ਤੇ ਹੈਰਾਨੀ ਦੀ ਗੱਲ ਇਹ ਮੈਨੂੰ ਉਹਨੇ ਦੱਸੀ, ਮੈਨੂੰ ਕਹਿੰਦਾ ਯਾਰ ਨਾ ਕਹਿੰਦਾ ਉਹ ਤੋਕੜਾਂ ਹੀ ਸੀ ਮੱਝਾਂ ਦੋਨੇ ਜਿਹੜੀਆਂ ਪਸੰਦ ਆਈਆਂ, ਕੋਈ ਉਸ ਮੌਕੇ ਤੇ ਉਹਨਾਂ ਦਾ ਕੋਈ ਲੇਵਾ ਨਹੀਂ ਸੀ ਦਿਖਦਾ, ਕੋਈ ਕੁਛ ਨਹੀਂ ਸੀ, ਤੇ ਉਹੀ ਦੋ ਮੰਗੀਆਂ ਤੇ ਕਹਿੰਦਾ ਬਾਈ ਇਹੀ ਸਭ ਤੋਂ ਚੰਗੀਆਂ।
ਹੂੰ ਅੱਛਾ ਹਾਂ ਹਾਂ ਹੂੰ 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 ਹਾਂ ਹਾਂ ਅੱਛਾ, ਇਹੀ ਚੰਗੀ ਹੈ। ਹਾਂ, ਉਹ ਵੀ ਨਾ ਵੀ ਜਿਹਨੂੰ ਪਰਖ ਆ ਉਹਨੂੰ ਹੀ ਪਰਖ ਆ ਜੀ, ਦੂਜੇ ਆਮ ਬੰਦੇ ਨੂੰ ਤਾਂ ਫਿਰ ਖੋਲੇ ਆ ਖੜੇ ਆ ਖੜੇ ਆ ਬਸ, ਕਈ ਆਏ ਤੇ ਕਈ ਗਏ। ਤੇ ਉਹ ਉਹਨਾਂ ਨੇ ਆਉਣ ਸਾਰ ਹੀ ਦੇਖ ਲਿਆ ਬਾਦਲ ਸਾਹਿਬ ਨੇ, ਉਹਨਾਂ ਨੂੰ ਸ਼ੌਕ ਸੀ, ਉਹਨਾਂ ਨੂੰ ਪਤਾ ਸੀ, ਉਹਨਾਂ ਦੀ ਪਰਖ ਹੀ ਸੀ।
ਹਾਂ ਜਿਹਨੂੰ ਤੇ ਉਹ ਫਿਰ ਮੇਰੇ ਹਿਸਾਬ ਨਾਲ ਉਹਨਾਂ ਦੋਨਾਂ ਚੋਂ ਇੱਕ ਮੱਝ ਉਹਨਾਂ ਦੀ ਉਹ ਲੈ ਕੇ ਗਏ।
ਅੱਛਾ ਹਾਂ ਅੱਛਾ ਅੱਛਾ ਲੈ ਗਏ ਉਹਨੂੰ, ਉਹ ਉਹਨਾਂ ਨੂੰ ਸ਼ੌਕ ਸੀ ਪਸ਼ੂਆਂ ਦਾ, ਉਹਨਾਂ ਨੂੰ ਸ਼ੌਕ ਸੀ।
ਦੇਖ ਲੈ ਵੀ ਮਤਲਬ ਹਾਂ ਸ਼ੌਂਕ ਸੀਗਾ ਵੀ ਉਹਨਾਂ ਨੂੰ ਇਸ਼ਕ ਸੀਗਾ ਵੀ ਉਹ ਹਾਂ ਵੀ ਚੰਗਾ ਜਾਨਵਰ ਰੱਖਣ ਦਾ।
ਹਾਂ, ਚੰਗੇ ਜਾਨਵਰ ਰੱਖਦਾ।
ਤੇ ਜਿਹੜੇ ਬੰਦੇ ਨੂੰ ਯਾਰ ਵੀ ਪਰਖ ਆ, ਜਿਹਨੂੰ ਤਾਂ ਇਹ ਸ਼ੌਂਕ ਆ।
ਹਾਂ ਹਾਂ
ਮੇਰਾ ਦੋਸਤ ਸੀ, ਉਹਦੀ ਪਿੱਛੇ ਜੇ ਮੌਤ ਹੋ ਗਈ ਬਾਈ ਮਨਜੀਤ, ਉਹਨੇ ਨਾ ਬਾਈ ਪਹਿਲਾਂ ਉਹਦੇ ਕੋਲੇ ਨੀਲੀ ਰਾਵੀ ਦਾ ਇੱਕ ਸੀ ਝੋਟਾ,
ਹੂੰ
ਫਿਰ ਉਹਨੇ ਇੱਕ ਹੋਰ ਲਿਆਂਦਾ ਨੀਲੀ ਰਾਵੀ ਦਾ।
ਹੂੰ
ਉਹਨੂੰ ਨੀਲੀ ਰਾਵੀ ਦਾ ਇੰਨਾ ਸ਼ੌਂਕ ਸੀਗਾ, ਉਹਨੇ ਨੀਲੀ ਰਾਵੀ ਦੀਆਂ ਘੱਟੋ ਘੱਟ 15-16 ਮੱਝਾਂ ਕਰ ਲਈਆਂ ਸੀ ਪ੍ਰੀਤ, ਜਦੋਂ ਆਪਾਂ ਲਾਸਟ ਵੀਡੀਓ ਕਰਕੇ ਆਏ ਆ ਹਨਾ, 15-16 ਮੱਝਾਂ।
ਹੂੰ ਹਾਂ
ਉਸ ਤੋਂ ਬਾਅਦ ਬਾਈ ਦੀ ਅਚਾਨਕ ਮੌਤ ਹੋ ਗਈ ਤੂਤ ਪਿੰਡ ਦੇ ਵਿੱਚ, ਤੂਤਾਂ ਵਾਲਾ।
ਅੱਛਾ ਅੱਛਾ ਆ ਤੂੰ ਤਾਂ ਹਾਂ ਹੈਗੇ ਸੀ ਬਾਈ ਸੁਣਿਆ, ਹਾਂ ਤੂੰ ਤਾਂ ਹੈਗਾ ਹਬੋਰ ਸਾਈਡ ਤੇ ਉਧਰ ਹੈਗਾ ਪੰਜਾਬ।
ਮੈਂ ਨਹੀਂ ਇਹ ਹੈਗਾ ਜੀ ਉਧਰ ਫਿਰੋਜ਼ਪੁਰ ਕੋਲੇ ਤੂਤ ਪਿੰਡ।
ਅੱਛਾ ਅੱਛਾ ਠੀਕ, ਤੂਤ ਮੰਗਾਉਣਾ। ਅੱਛਾ ਅੱਛਾ ਹਾਂ, ਤੂਤ ਮੰਗਾਉਣਾ।
ਹਾਂ, ਤੇ ਉਹ ਬਾਈ ਨੂੰ ਵੀ ਤੁਹਾਡੇ ਵਾਂਗੂ ਸ਼ੌਂਕ ਸੀ ਤੇ ਉਹਨੇ ਇੰਨੀਆਂ ਕਰ ਲਈਆਂ ਜਿਹਨੂੰ ਨੀਲੀ ਰਾਵੀ ਦਾ ਸ਼ੌਂਕ ਆ।
ਹੂੰ ਹੂੰ ਨੀਲੇ, ਹਾਂ ਸ਼ੌਂਕ ਆ ਜਿਹਨੂੰ, ਅਸੀਂ ਨਹੀਂ ਅਸੀਂ ਤਾਂ ਫਿਰ ਐਂ ਨਾ ਫਿਰ ਉਹ ਜ਼ਿਆਦਾ ਹੋ ਜਾਂਦਾ, ਫਿਰ ਉਹ ਆਏ ਸਾਲ ਕੋਈ ਨਾ ਕੋਈ ਕੱਢ ਦਿੰਦੇ ਆ। ਪਿਛਲੇ ਸਾਲ ਉਹਨੂੰ ਦੋ ਝੋਟੀਆਂ ਦਿੱਤੀਆਂ ਮੈਂ, ਹਾਂ, ਇੱਕ 40 ਦੀ ਸੀ, ਇੱਕ ਇਸ ਤਰ੍ਹਾਂ ਕਰਕੇ।
ਜੀ। ਯਾਰ ਉਹ ਝੋਟੀਆਂ ਤਾਂ ਤੁਹਾਡੀਆਂ ਉਹ ਵੀ ਬਹੁਤ ਸੋਹਣੀਆਂ, ਆਹ ਝੋਟੀ ਮੈਨੂੰ ਬਹੁਤ ਸੋਹਣੀ ਲੱਗਦੀ ਆ ਤੁਹਾਡੀ।
ਹਾਂ, ਇਹ ਮੋਹਰਾ ਦੀ ਹੈ ਬਾਈ, ਇਹ ਮੋਹਰਾ ਦੀ ਹੈ, ਪਿਓਰ ਮੋਹਰਾ ਦੀ ਸੋਹਣੀ ਹੈ।
ਹੈਂ, ਸੋਹਣੀ ਵੀ ਵਾਲੀ ਆ।
ਇਹ ਅਜੇ ਇਹ ਹੈਗੀ ਸਾਰੀ ਅਜੇ 1 ਸਾਲ ਤੇ 7-8 8 ਕੁ ਮਹੀਨਿਆਂ ਦੀ ਹੈ ਜੀ।
ਹੈਂ, ਹਾਂ ਸੋਹਣੀ ਵਾਲੀ ਆ ਹਨਾ।
ਹਾਂ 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 ਚੰਗੀ
ਹਾਂ ਵੀ ਇਹ ਜਾਨਵਰ ਜਿੰਦ ਜਿਹੜੇ ਹੈਗੇ ਆ, ਇਹਦੇ ਕਸੂਤਾ ਜਿਹਾ ਪਤਾ ਨਹੀਂ ਆਹ ਕੀ ਹੋ ਗਿਆ ਗੰਢ ਜੀ।
ਹਾਂ। ਇਹ ਤਾਂ ਹੋ ਗਿਆ, ਉਹ ਥੱਲੇ ਨਾ ਗੰਢ ਜੀ ਬਣ ਗਈ, ਕਿਹਾ ਡਾਕਟਰ ਨੂੰ, ਕਹਿੰਦੇ ਸੀ ਖੁਰ ਜੂਗੀ ਆਪਣੇ ਆਪ ਨਿਕਲ ਜੂਗੀ ਕਿ ਨਹੀਂ।
ਹੂੰ।
ਠੀਕ ਆ ਬਾਈ, ਫਿਰ ਨੰਬਰ ਦੇ ਦਈਏ ਹਨਾ, ਜਿਹਨੇ ਸੰਪਰਕ ਕਰਨਾ ਹੋਊਗਾ ਤੁਹਾਡੇ ਨਾਲ ਕਰ ਲਊਗਾ ਹਨਾ।
ਹਾਂਜੀ ਹਾਂ ਹਾਂ, ਨੰਬਰ, ਹਾਂਜੀ ਹਾਂਜੀ।
ਲੈ ਵੀ ਬਾਈ, ਤੁਹਾਨੂੰ ਨਾ ਨੰਬਰ ਮੈਂ ਦੇ ਰਿਹਾ ਬਾਈ ਹੁਣਾਂ ਦਾ। ਬਾਈ ਹੁਣਾਂ ਦਾ ਪਿੰਡ ਆ ਜਿਹੜਾ ਉਹ ਬਿਲਕੁਲ ਲੰਬੀ ਦੇ ਕੋਲੇ ਪਿੰਡ ਆ ਜਾਂਦਾ। ਇੱਧਰ ਲੰਬੀ ਨੇੜੇ ਪੈ,
ਲੰਬੀ ਨੇੜੇ ਹੈ, 7 ਕਿਲੋਮੀਟਰ ਤੇ ਲੰਬੀ।
ਹਾਂ 5-7 ਕਿਲੋਮੀਟਰ ਤੇ ਹੀ ਆ ਲੰਬੀ ਬਾਈ ਹੁਣਾਂ ਦਾ ਪਿੰਡ ਆ ਜਾਂਦਾ। ਬਾਈ ਹੋਰ ਤਾਂ ਨਹੀਂ ਕੋਈ ਗੱਲ ਕਹਿਣ ਵਾਲੀ ਹਨਾ?
ਨਹੀਂ, ਬਸ ਇਹੀ ਹੈ ਜੀ, ਠੀਕ ਹੈ। ਹਾਂ
ਤੇ ਜੇ ਕਿਸੇ ਵੀ ਸੱਜਣ ਨੂੰ ਨਾ ਤੁਸੀਂ ਮਤਲਬ ਸਾਨ ਚਾਹੀਦਾ ਹੋਇਆ ਤਾਂ ਜਿਹੜਾ ਘਰ ਸਾਂਭਣ ਵਾਲਾ ਹੋਇਆ, ਸੌਖਾ ਹੋਇਆ, ਕਹਿੰਦੇ ਹੁੰਦੇ ਵੀ ਇਹੋ ਜਿਹਾ ਧੀ ਪੁੱਤਾਂ ਵਾਂਗੂ ਜਾਨਵਰ ਸਾਂਭਿਆ ਵਾ ਉਹੋ ਜਿਹੇ ਨੂੰ ਦਿੱਤਾ ਜਾਂਦਾ ਹੁੰਦਾ ਜਿਹੜਾ ਗਾਂਹ ਵੀ ਸਾਂਭਣ ਵਾਲਾ ਹੋਵੇ ਹਨਾ।
ਹਾਂ ਹਾਂ, ਗਾਂਹ ਸਾਂਭਣ ਵਾਲਾ ਹੋਵੇ ਵਾਕਈ ਸਹੀ।
ਤਾਂ ਜਾਨਵਰ ਨਸਲ ਵਾਲਾ, ਤੇ ਜੇ ਕੋਈ ਵੀ ਸੱਜਣ ਲੈਣਾ ਚਾਹੁੰਦਾ ਹੋਇਆ ਨਾ ਤੇ ਬਾਈ ਹੁਣਾਂ ਦੇ ਕੋਲੇ ਗੇੜਾ ਮਾਰ ਜਿਓ, ਆ ਕੇ ਵੇਖ ਜਿਓ, ਚਾਹ ਪਾਣੀ ਪੀ ਜਿਓ। ਹਰ ਵਕਤ ਇੱਕ ਦੋ ਬੰਦੇ ਹਾਜ਼ਰ ਹੀ ਹੁੰਦੇ ਆ ਇੱਥੇ, ਤੇ ਇੱਥੇ ਹਾਜ਼ਰ ਹੀ ਹੁੰਦੇ ਆ।
ਹਾਂਜੀ ਹਾਂ, ਨਹੀਂ ਨਹੀਂ ਹੁੰਦੇ ਅਸੀਂ ਕੋਈ ਨਾ ਕੋਈ ਕਰਦੇ ਹੁੰਦੇ।
ਬਾਈ ਹੁਣਾਂ ਤੋਂ ਲੋਕੇਸ਼ਨ ਮੰਗਾ ਲਿਓ, ਜਿਵੇਂ ਮੈਂ ਆ ਗਿਆ, ਆ ਕੇ ਬੈਠਿਓ, ਚਾਹ ਪਾਣੀ ਪੀਓ, ਗੇੜਾ ਮਾਰਿਓ, ਤੁਹਾਨੂੰ ਤੁਹਾਡਾ ਆਇਆਂ ਦਾ ਮੁੱਲ ਪਾਉਣਗੇ ਸੱਜਣ। ਜਿਉਂਦੇ ਰਹੋ।
ਹਾਂਜੀ।